ਤੇ ਇਸ ਮੌਸਮ ਦੇ ਵਿੱਚ ਕਿਵੇਂ ਤੁਸੀਂ ਦੇਖਦੇ ਹੋ ਕਿ ਅੱਖਾਂ ਦੀ ਬਿਮਾਰੀਆਂ ਵਧਣ ਦੇ ਕਾਰਨ ਕੀ ਕੁਝ ਨੇ?
ਅ, ਬੱਚਿਆਂ 'ਚ ਜ਼ਿਆਦਾ ਆ ਰਹੀ ਹੈ ਤੇ ਬਜ਼ੁਰਗਾਂ 'ਚ, ਜਿਨ੍ਹਾਂ ਦੀ ਇਮਿਊਨਿਟੀ ਥੋੜੀ ਘੱਟ ਹੈਗੀ।
ਜੀ ਜੀ।
ਨੌਜਵਾਨ ਵੀ ਇਸ ਅ, ਅ, ਇਸ ਮੌਸਮ 'ਚ ਦੇ ਉਹਨਾਂ ਨੂੰ ਵੀ ਅੱਖਾਂ ਦੀ ਪ੍ਰੋਬਲਮਸ ਹੋ ਸਕਦੀਆਂ, ਬਟ ਬੱਚਿਆਂ ਦੀ ਤੇ ਬਜ਼ੁਰਗਾਂ 'ਚ ਜ਼ਿਆਦਾ ਦੇਖੀਆਂ ਗਈਆਂ। ਫਿਰ ਬੱਚਿਆਂ ਦੀ ਇੱਕ ਹੋਰ ਬੜੀ ਆਦਤ ਹੁੰਦੀ ਹੈ ਕਿ ਹੱਥ ਨਹੀਂ ਧੋਂਦੇ।
ਹੂੰ।
ਹੈਂਡ ਵਾਸ਼ਿੰਗ ਇੱਕ ਸਭ ਤੋਂ ਆਸਾਨ ਤਰੀਕਾ ਹੈ ਇਹ ਬਿਮਾਰੀਆਂ ਤੋਂ ਬਚਣ ਦਾ। ਇਸ ਮੌਸਮ 'ਚ because humidity ਬਹੁਤ ਹੁੰਦੀ ਹੈ ਤੇ ਡਰਾਈ ਆਈਜ਼ ਦਾ ਬਹੁਤ ਚਾਂਸਸ ਰਹਿੰਦੀਆਂ ਤੇ Because screen time ਵੱਧ ਗਿਆ, ਉਹ ਵੀ ਟ੍ਰਿਗਰ ਕਰਦੀ ਹੈ ਡਰਾਈ ਆਈ।
ਜੀ ਜੀ।
ਤਾਂ ਇਹ ਵੀ ਸਾਨੂੰ ਥੋੜਾ ਜਿਹਾ ਬੱਚਿਆਂ ਨੂੰ ਸਮਝਾਉਣਾ ਚਾਹੀਦਾ ਹੈ ਤੇ ਰੋਕਣਾ ਚਾਹੀਦਾ ਹੈ ਕਿ ਸਕਰੀਨ ਟਾਈਮ ਨੂੰ ਥੋੜਾ ਲਿਮਿਟ ਕਰਨ।
ਕੀ ਇਦਾਂ ਦਾ ਵੀ ਟ੍ਰੀਟਮੈਂਟ ਹੁੰਦਾ ਹੈ ਕਿ ਜਿਹੜੇ ਬੱਚਿਆਂ ਦੀ ਨਜ਼ਰ ਵੀਕ ਹੈ, ਉਹਨਾਂ ਨੂੰ ਚਸ਼ਮਾ ਲੱਗ ਚੁੱਕਿਆ ਹੈ ਤੇ ਉਹਨਾਂ ਦਾ ਇਲਾਜ ਕਰਕੇ ਉਹਨਾਂ ਦੀ ਨਜ਼ਰ ਨੂੰ ਦਰੁਸਤ ਕੀਤਾ ਜਾ ਸਕਦਾ ਹੈ?
ਇਦਾਂ ਦਾ ਸ਼ੋਰ ਸ਼ਾਟ ਤਰੀਕਾ ਨਹੀਂ ਹੈ ਕਿ ਅਸੀਂ ਇਹ ਰੋਕ ਸਕਦੇ ਹਾਂ ਨੰਬਰਾਂ ਦਾ ਵਧਣ ਦਾ, ਬਟ we should encourage ਕਿ ਬੱਚਿਆਂ ਨੂੰ ਬਾਹਰ ਖੇਲਣ, ਸਾਰਾ ਟਾਈਮ ਅੰਦਰ ਨਾ ਬੈਠਣ, ਨੀਅਰ ਵਰਕ ਕੰਪਿਊਟਰ ਨਾ ਕਰਨ। ਤੇ ਜਿਹੜੇ ਚਸ਼ਮੇ ਅਸੀਂ ਲਾਉਣ ਦਾ ਆਪਰੇਸ਼ਨ ਕਰਦੇ ਹਾਂ, ਉਤਾਰਨ ਦਾ, ਉਹ ਅਠਾਰਾਂ ਸਾਲ ਦੇ ਬਾਅਦ ਹੀ।
ਹੂੰ ਹੂੰ।
ਪਰ ਅੱਜਕੱਲ੍ਹ ਇੱਕ ਹੋਰ ਆਇਆ ਹੋਇਆ ਮਾਇਓਪਿਕ ਕਰੈਕਸ਼ਨ ਗਲਾਸਸ, ਉਹਨਾਂ ਨਾਲ ਕੁਝ ਪ੍ਰੋਗਰੈਸ਼ਨ ਰੁਕ ਸਕਦੀ ਹੈ, ਬਟ ਪੂਰੀ ਤਰ੍ਹਾਂ ਹਟ ਨਹੀਂ ਸਕਦੇ ਚਸ਼ਮੇ। ਮੈਂਡੇਟਰੀ ਸਾਲ 'ਚ ਇੱਕ ਚੈੱਕਅਪ ਜ਼ਰੂਰੀ ਹੈਗਾ।
ਜੀ।
ਪਰ ਜੇ ਤੁਹਾਨੂੰ ਕੋਈ ਸ਼ੂਗਰ ਹੈ, ਬਲੱਡ ਪ੍ਰੈਸ਼ਰ ਹੈ, ਕੋਈ ਹੋਰ ਇਦਾਂ ਦੀ ਬਿਮਾਰੀ ਹੈ ਜਿਹੜੀ ਪੇਰੈਂਟਸ ਨੂੰ ਸੀਗੀ, ਜੇ ਕਾਲਾ ਮੋਤੀਆ ਹੈਗਾ, ਪਰਦੇ ਦੀ ਬਿਮਾਰੀ ਹੈ, ਤੇ ਛੇ ਮਹੀਨੇ 'ਚ ਲਾਜ਼ਮੀ ਚੈੱਕਅਪ ਹੋਣਾ ਚਾਹੀਦਾ ਹੈ।
ਹੂੰ ਹੂੰ। ਪਰ ਜਿਹੜੇ ਕਿਤਾਬਾਂ ਪੜ੍ਹਦੇ ਨੇ, ਆਮ ਤੌਰ ਤੇ ਕਈ ਵਾਰ ਦੇਖਦੇ ਹਾਂ ਕਿ ਉਹ ਕਿਤਾਬ ਥੋੜ੍ਹੀ ਦੇਰ ਪੜ੍ਹਦੇ ਨੇ, ਫਿਰ ਅੱਖਾਂ ਨੂੰ ਮਲਦੇ ਨੇ, ਅੱਖਾਂ ਲਾਲ ਹੋ ਜਾਂਦੀਆਂ ਉਹਨਾਂ ਦੀਆਂ।
ਹੱਥ ਨੂੰ ਧੋ ਤੇ ਬਾਰ-ਬਾਰ ਅੱਖਾਂ ਨੂੰ ਟੱਚ ਨਾ ਕਰੋ।
ਜੀ ਜੀ।
ਅੱਧੀ ਬਿਮਾਰੀਆਂ ਉੱਦਾਂ ਹੀ ਇਨਫੈਕਸ਼ੀਅਸ ਡਿਜ਼ੀਜ਼ਸ ਨਹੀਂ ਹੋਣਗੀਆਂ ਤੇ ਬਾਰ-ਬਾਰ ਰਬ ਕਰਨ ਨਾਲ ਅੱਖਾਂ ਦੀ ਹੋਰ ਬਿਮਾਰੀਆਂ ਵੀ ਹੋ ਸਕਦੀਆਂ। ਸਾਡਾ ਜਿਹੜਾ ਕੋਰਨੀਆ ਹੈ, ਉਹ ਥਿਨ ਆਊਟ ਹੋ ਸਕਦਾ ਹੈ।
ਤੁਸੀਂ ਉਹਨਾਂ ਨੂੰ ਕੀ ਕੁਝ ਐਡਵਾਈਸ ਦੇਣਾ ਚਾਹੋਗੇ ਇਸ ਮਾਹੌਲ ਦੇ ਵਿੱਚ ਜਿੱਥੇ ਬਹੁਤ ਜ਼ਿਆਦਾ ਫਲੱਡ ਦਾ ਪਾਣੀ ਇਕੱਠਾ ਹੋਇਆ ਹੋਵੇ, ਉਸ ਤੋਂ ਬਾਅਦ ਅੱਖਾਂ ਦੀ ਕੇਅਰ ਕਿਵੇਂ ਕਰਨੀ?
ਇੰਗਲਿਸ਼ 'ਚ ਕਿਹਾ ਗਿਆ ਹੈ ਕਿ ਜਿਹੜੇ ਵਾਇਰਸ ਵਾਇਰਲ ਕੰਜਕਟਿਵਾਈਟਸ ਹੈ, they spread faster than a woman's gossip. So you can imagine ਕਿ ਕਿੰਨੀ ਕਿੰਨੀ ਤੇਜ਼ੀ ਨਾਲ ਇਹ ਬਿਮਾਰੀਆਂ ਫੈਲ ਰਹੀਆਂ।
ਤੇਜ਼ੀ ਨਾਲ ਫੈਲਦੇ ਹੋਣਗੇ। ਬਿਲਕੁਲ ਜੀ।
ਤੇ ਮੈਂ ਇਹ ਕਹਾਂਗੀ ਕਿ ਜੇ ਕਦੀ ਵੀ ਤੁਹਾਨੂੰ ਲੱਗੇ ਕਿ ਅੱਖ 'ਚ ਲਾਲੀ ਹੈਗੀ ਜਾਂ ਗਿੱਧ ਆ ਰਹੀ ਹੈ, ਡਿਸਚਾਰਜ ਹੈ, ਬਹੁਤ ਜ਼ਿਆਦਾ ਵਾਟਰਿੰਗ ਹੈ, ਸਵੈਲਿੰਗ ਹੈ, ਦਰਦ ਹੋ ਰਹੀ ਹੈ ਜਾਂ ਬਲਰਡ ਵਿਜ਼ਨ ਹੈ, ਜਾਂ ਤੁਹਾਨੂੰ ਲੱਗ ਰਿਹਾ ਕੋਈ ਇਨਫੈਕਸ਼ਨ, ਅਸੀਂ ਕੈਮਿਸਟ 'ਤੇ ਜਾ ਕੇ ਲੁਬਰੀਕੇਸ਼ਨ ਜਾਂ ਐਂਟੀਬਾਇਓਟਿਕ ਪਾ ਲਿਆ, ਪਰ ਆਲਮੋਸਟ ਇੱਕ ਦਿਨ ਹੋ ਗਿਆ, ਉਹ ਰਿਲੀਫ ਨਹੀਂ ਹੋ ਰਿਹਾ, then please consult your doctor.
ਜੀ ਜੀ।
ਘਰ ਨਾ ਬੈਠੇ ਰਹੋ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Rozana Spokesman, ਮੈਂ ਅਮਨ ਮੋਹਨ ਮੋਹਜਾਲ। ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਤੁਹਾਡੀ ਸਿਹਤ ਨੂੰ ਧਿਆਨ ਵਿੱਚ ਰੱਖਦਿਆਂ ਅਸੀਂ ਹਮੇਸ਼ਾ ਤੁਹਾਨੂੰ ਚੰਗੇ ਸਿਹਤ ਮਾਹਰਾਂ ਦੇ ਰੂਬਰੂ ਕਰਵਾਉਂਦੇ ਹਾਂ ਤਾਂ ਜੋ ਤੁਸੀਂ ਬਿਮਾਰੀਆਂ ਤੋਂ ਬਚ ਸਕੋ। ਅੱਜ ਅਸੀਂ ਅੱਖਾਂ ਦੀਆਂ ਬਿਮਾਰੀਆਂ ਕੀ ਕੁਝ ਹੁੰਦੀਆਂ ਨੇ, ਕਿਵੇਂ ਉਹਨਾਂ ਤੋਂ ਬਚਿਆ ਜਾ ਸਕਦਾ ਹੈ ਤੇ ਤੁਹਾਡੀ ਜਿਹੜੀ ਨਜ਼ਰ ਹੈ ਉਹ ਹਮੇਸ਼ਾ ਕਿਵੇਂ ਤੇਜ਼ ਤਰਾਰ ਰਹਿ ਸਕਦੀ ਹੈ, ਇਸ ਬਾਰੇ ਅੱਜ ਅਸੀਂ ਜਾਣਾਂਗੇ। ਸਾਡੇ ਸਟੂਡੀਓ ਦੇ ਵਿੱਚ ਇਸ ਵੇਲੇ ਪਹੁੰਚ ਚੁੱਕੇ ਨੇ ਡਾਕਟਰ ਮੋਨਿਕਾ ਜੈਨ ਜੀ, ਜੋ ਆਈ ਹਸਪੀਟਲ ਮਨਸਾ ਦੇਵੀ ਤੋਂ ਆਏ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਨਿੱਘਾ ਸਵਾਗਤ ਕਰਦੇ। ਮੈਡਮ, ਨਿੱਘਾ ਸਵਾਗਤ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਜੀ, ਸਾਰੇ ਦਰਸ਼ਕਾਂ ਨੂੰ ਮੇਰਾ ਬਹੁਤ ਸਤਿ ਸ਼੍ਰੀ ਅਕਾਲ ਤੇ ਨਮਸਤੇ।
ਜੀ ਮੈਡਮ, ਜਿੱਦਾਂ ਕਿ ਮੌਸਮ ਜਿਹੜਾ ਹੈਗਾ ਬਰਸਾਤੀ ਮੌਸਮ ਚੱਲ ਰਿਹਾ ਇਸ ਵੇਲੇ, ਇਸ ਮੌਸਮ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਕਈ ਤਰ੍ਹਾਂ ਦੀ ਬਿਮਾਰੀਆਂ ਲੱਗ ਜਾਂਦੀਆਂ ਨੇ, ਕਈ ਵਾਰੀ ਬੁਖਾਰ, ਸਿਰ ਦਰਦ ਇੱਦਾਂ, ਔਰ ਕਈ ਆਮ ਤੌਰ ਤੇ ਦੇਖਣ ਨੂੰ ਮਿਲਿਆ ਕਿ ਅੱਖਾਂ ਦੀਆਂ ਬਿਮਾਰੀਆਂ ਵੀ ਵੱਧ ਜਾਂਦੀਆਂ ਨੇ ਇਸ ਮੌਸਮ ਦੇ ਵਿੱਚ।
ਹਾਂਜੀ। ਹਾਂਜੀ।
ਤੇ ਇਸ ਮੌਸਮ ਦੇ ਵਿੱਚ ਕਿਵੇਂ ਤੁਸੀਂ ਦੇਖਦੇ ਹੋ ਕਿ ਅੱਖਾਂ ਦੀ ਬਿਮਾਰੀਆਂ ਵਧਣ ਦੇ ਕਾਰਨ ਕੀ ਕੁਝ ਨੇ ਤੇ ਇਹਨਾਂ ਤੋਂ ਕਿੱਦਾਂ ਬਚਿਆ ਜਾ ਸਕਦਾ ਹੈ?
ਸੋ ਜਿਹੜਾ ਅੱਜ ਕੱਲ੍ਹ ਦਾ ਮੌਸਮ ਹੈ, ਜਿਹੜਾ ਮੌਨਸੂਨ ਰੇਨੀ ਸੀਜ਼ਨ ਹੈ, ਉਹਦੇ 'ਚ ਜੇ ਅਸੀਂ ਸਟੈਟਿਸਟਿਕਸ ਦੇਖੀਏ ਤਾਂ ਆਲਮੋਸਟ ਵੀਹ ਤੋਂ ਪੱਚੀ ਪਰਸੈਂਟ ਅੱਖਾਂ ਦੀ ਬਿਮਾਰੀਆਂ ਵੱਧ ਜਾਂਦੀਆਂ। ਜਿਹੜੀ ਇਹ ਬਿਮਾਰੀਆਂ ਨਾਰਮਲੀ ਹੈਗੀਆਂ, ਜਿਹਨੂੰ ਅਸੀਂ ਆਈ ਫਲੂ ਕਹਿੰਦੇ ਹਾਂ ਤੇ ਆਪਣਾ ਮੈਡੀਕਲ ਟਰਮਸ 'ਚ ਕੰਜਕਟਿਵਾਈਟਸ, ਇਹ ਬਹੁਤ ਹੀ ਪ੍ਰੈਵਲੈਂਟ ਬਿਮਾਰੀ ਹੈ ਮੌਨਸੂਨ ਸੀਜ਼ਨ ਦੀ।
ਜੀ
ਫਿਰ ਸਟਾਈਜ਼ ਹੋ ਜਾਂਦੀਆਂ, ਜਿਹੜੇ ਛੋਟੇ ਛੋਟੇ ਬੰਪਸ ਦਿਖਦੇ ਆ ਲਿਡ ਮਾਰਜਨਸ ਤੇ, ਬਲੇਫਰਾਈਟਸ, ਲਿਡ ਮਾਰਜਨਸ ਦੀ ਇਨਫਲੇਮੇਸ਼ਨ ਹੋ ਜਾਂਦੀ ਹੈ, ਡਰਾਈ ਆਈ ਬਹੁਤ ਕਾਮਨ ਹੈਗੀ।
ਜੀ ਜੀ
ਤੇ another thing which is very common is allergic, ਜਿਹੜੇ ਐਲਰਜੀਜ਼ ਅੱਖਾਂ 'ਚ ਉਹ ਬੜੀ ਕਾਮਨ ਹੈਗੀਆਂ।
ਹੂੰ
ਇਹ ਸਾਰੇ ਇਸ ਲਈ ਜ਼ਿਆਦਾ ਕਾਮਨ ਹੈ ਇਸ ਸੀਜ਼ਨ 'ਚ ਕਿਉਂਕਿ ਜਿਹੜੇ ਆਪਣਾ ਮੌਨਸੂਨ ਹੈ ਉਹਦੇ 'ਚ ਵਾਟਰ ਕੰਟੈਮੀਨੈਂਟਸ ਵੱਧ ਜਾਂਦੇ ਹੈ, ਜਿਹੜੇ ਏਅਰਬੋਰਨ ਕੰਟੈਮੀਨੈਂਟਸ ਹੈ ਉਹ ਵੱਧ ਜਾਂਦੇ ਹੈ, ਜਿਹੜਾ ਬੈਕਟੀਰੀਆ ਵਾਇਰਸਸ ਨੂੰ ਇੱਕ ਇੱਕ ਮਾਹੌਲ ਚਾਹੀਦਾ, ਐਨਵਾਇਰਮੈਂਟ ਚਾਹੀਦਾ ਥਰਾਈਵ ਕਰਨ ਨੂੰ, ਮੋਇਸਚਰ, ਉਹ ਵੱਧ ਜਾਂਦਾ ਹੈ, so the diseases also increase.
ਜੀ ਜੀ ਜੀ।
ਤੇ ਹਾਂਜੀ
ਇਹ ਪ੍ਰੋਬਲਮ ਜਿਹੜੀ ਹੈ ਇਹ ਹਰ ਵਰਗ ਵਿੱਚ ਆ ਰਹੀ ਹੈ? ਏਜ ਦੀ ਗੱਲ ਕਰੀਏ, ਬੱਚਿਆਂ ਦੇ ਵਿੱਚ, ਬਜ਼ੁਰਗਾਂ ਦੇ ਵਿੱਚ ਜਾਂ ਨੌਜਵਾਨਾਂ ਵਿੱਚ ਜ਼ਿਆਦਾ ਆ ਰਹੀ ਹੈ?
ਹਾਂਜੀ, ਬੱਚਿਆਂ 'ਚ ਜ਼ਿਆਦਾ ਆ ਰਹੀ ਹੈ ਤੇ ਬਜ਼ੁਰਗਾਂ 'ਚ, ਜਿਨ੍ਹਾਂ ਦੀ ਇਮਿਊਨਿਟੀ ਥੋੜ੍ਹੀ ਘੱਟ ਹੈਗੀ।
ਜੀ ਜੀ
ਨੌਜਵਾਨ ਵੀ ਇਸ ਇਸ ਮੌਸਮ 'ਚ ਦੇ ਉਹਨਾਂ ਨੂੰ ਵੀ ਅੱਖਾਂ ਦੀ ਪ੍ਰੋਬਲਮਸ ਹੋ ਸਕਦੀਆਂ, ਬਟ ਬੱਚਿਆਂ ਦੀ ਤੇ ਬਜ਼ੁਰਗਾਂ 'ਚ ਜ਼ਿਆਦਾ ਦੇਖੀਆਂ ਗਈਆਂ। ਬੱਚਿਆਂ 'ਚ ਸਪੈਸ਼ਲੀ because ਉਹ ਬੜੇ ਕਲੋਜ਼ ਇਨਵਾਇਰਮੈਂਟ 'ਚ ਰਹਿੰਦੇ ਹੈ, ਸਕੂਲਸ 'ਚ ਉਹਨਾਂ ਦਾ ਐਕਸਪੋਜ਼ਰ ਬਹੁਤ ਹੈ ਬਾਕੀ ਬੱਚਿਆਂ ਨਾਲ, ਉਹ ਪਾਰਕਸ 'ਚ ਜਾਂਦੇ ਹੈ ਜਿੱਥੇ ਸਟੈਗਨੈਂਟ ਖੜਾ ਹੋਇਆ ਪਾਣੀ ਹੈਗਾ, ਪਲੇਵੇਜ਼ 'ਚ ਜਾਂਦੇ ਹੈ।
ਜੀ ਜੀ
ਫਿਰ ਬੱਚਿਆਂ ਦੀ ਇੱਕ ਹੋਰ ਬੜੀ ਆਦਤ ਹੁੰਦੀ ਹੈ ਕਿ ਹੱਥ ਨਹੀਂ ਧੋਂਦੇ।
ਹੂੰ
ਹੈਂਡ ਵਾਸ਼ਿੰਗ ਇੱਕ ਸਭ ਤੋਂ ਆਸਾਨ ਤਰੀਕਾ ਹੈ ਇਹ ਬਿਮਾਰੀਆਂ ਤੋਂ ਬਚਣ ਦਾ। ਆਰਾਮ, ਬਸ ਕੁਛ ਨਹੀਂ ਕਰਨਾ, ਜਾਓ ਸੋਪ ਵਾਟਰ ਨਾਲ ਹੱਥ ਧੋ ਲਓ ਜਾਂ ਆਪਣੇ ਪਰਸ 'ਚ ਇੱਕ ਸੈਨੀਟਾਈਜ਼ਰ ਰੱਖ ਲਓ।
ਜੀ।
ਤਾਂ ਇਸ ਕਾਰਨ 'ਚ ਬੱਚੇ ਜ਼ਿਆਦਾ ਪ੍ਰੋਨ ਹੈ ਇਹ ਬਿਮਾਰੀਆਂ 'ਚ। ਅਨਦਰ ਥਿੰਗ ਕਿ ਬੱਚੇ ਆਪਣੇ ਅੱਖਾਂ ਨੂੰ ਬਾਰ-ਬਾਰ ਹੱਥ ਲਾਈ ਜਾਂਦੇ, ਜਿੰਨਾ ਮਰਜ਼ੀ ਪੇਰੈਂਟਸ ਉਹਨਾਂ ਨੂੰ ਕਹਿ ਦੇਣ, ਉਹ ਹੱਥ ਲਾਉਣ ਤੋਂ ਨਹੀਂ ਹਟਦੇ ਨਹੀਂ।
ਹੂੰ ਹਟਦੇ ਨਹੀਂ ਬਿਲਕੁਲ। ਜੀ ਜੀ
ਸੋ ਉਹ ਜਿਹੜਾ ਬੈਕਟੀਰੀਆ, ਵਾਇਰਸਸ ਹੈ, ਉਹ ਟਰਾਂਸਫਰ ਕਰ ਦਿੰਦਾ ਹੈ from the infected surfaces to the eyes. ਸੋ ਇਸ ਕਰਕੇ ਜ਼ਿਆਦਾ ਕਾਮਨ ਹੈਗਾ ਬੱਚਿਆਂ 'ਤੇ, and old age because immunity ਥੋੜੀ ਘੱਟ ਹੁੰਦੀ ਹੈ।
ਜੀ ਬਿਲਕੁਲ ਬਿਲਕੁਲ ਹੁੰਦੀ ਹੈ। ਆ ਕੋਵਿਡ ਨੇ ਵੀ ਮੈਨੂੰ ਲੱਗਦਾ ਕਿ ਬੱਚਿਆਂ ਨੂੰ ਬਹੁਤ ਕੁਝ ਸਿਖਾ ਦਿੱਤਾ ਹੈ। ਪਿੱਛੇ ਤੁਸੀਂ ਦੇਖਿਆ ਹੋਣਾ ਕਿ ਬੱਚੇ ਵੀ ਛੋਟੇ ਛੋਟੇ ਮਾਸਕ, ਜਿਹੜੇ ਛੋਟੇ ਬੱਚੇ ਉਹ ਵੀ ਮਾਸਕ ਲਾਉਣੇ ਸ਼ੁਰੂ ਕਰਤੇ ਔਰ ਸੈਨੀਟਾਈਜ਼ ਕਰਨ ਲੱਗੇ ਸੀ ਹੱਥਾਂ ਨੂੰ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ
ਮਤਲਬ ਜੇ ਅਸੀਂ ਬੱਚਿਆਂ ਨੂੰ ਸਿਖਾਈਏ ਤਾਂ ਉਹ ਮੰਨ ਵੀ ਜਾਂਦੇ ਨੇ, ਤਰੀਕਾ ਤੁਹਾਨੂੰ ਅਪਣਾਉਣਾ ਪੈਣਾ ਉਸ ਲਈ।
ਮੰਨ ਜਾਂਦੇ ਆ, ਬਿਲਕੁਲ। ਤੇ ਦੂਜੀ ਚੀਜ਼ ਹੈ, ਅੱਜਕੱਲ੍ਹ ਬੱਚਿਆਂ ਦਾ ਸਕਰੀਨ ਟਾਈਮ ਬਹੁਤ ਵੱਧ ਗਿਆ ਹੈ ਤੇ ਇਸ ਮੌਸਮ 'ਚ because humidity ਬਹੁਤ ਹੁੰਦੀ ਹੈ ਤੇ ਡਰਾਈ ਆਈਜ਼ ਦਾ ਬਹੁਤ ਚਾਂਸਸ ਰਹਿੰਦੀਆਂ।
ਹੂੰ
ਤੇ because screen time ਵੱਧ ਗਿਆ, ਉਹ ਵੀ ਟ੍ਰਿਗਰ ਕਰਦੀ ਹੈ ਡਰਾਈ ਆਈ।
ਜੀ ਜੀ
ਤਾਂ ਇਹ ਵੀ ਸਾਨੂੰ ਥੋੜਾ ਜਿਹਾ ਬੱਚਿਆਂ ਨੂੰ ਸਮਝਾਉਣਾ ਚਾਹੀਦਾ ਹੈ ਤੇ ਰੋਕਣਾ ਚਾਹੀਦਾ ਹੈ ਕਿ ਸਕਰੀਨ ਟਾਈਮ ਨੂੰ ਥੋੜਾ ਲਿਮਿਟ ਕਰਨ।
ਬਿਲਕੁਲ, ਬੱਚੇ ਜ਼ਿਆਦਾ ਮੋਬਾਈਲ ਫੋਨ ਬਹੁਤ ਦੇਖਣ ਲੱਗੇ ਨੇ, ਸਹੀ ਗੱਲ ਹੈ ਜੀ।
ਹਾਂਜੀ
ਬਹੁਤ ਸਾਰੇ ਬੱਚਿਆਂ ਨੂੰ ਨਾ ਛੋਟੀ ਉਮਰੇ ਐਨਕ ਲੱਗ ਜਾਂਦੀ, ਚਸ਼ਮਾ ਲੱਗ ਜਾਂਦਾ ਨਜ਼ਰ ਦਾ, ਹਨਾ, ਔਰ ਪੇਰੈਂਟਸ ਬਹੁਤ ਚਿੰਤਤ ਹੋ ਜਾਂਦੇ ਨੇ ਕਿ ਹਾਲੇ ਇਸ ਦਾ ਸਾਰੀ ਉਮਰ ਅੱਗੇ ਪਈ, ਇਸ ਦਾ ਫਿਊਚਰ ਪਿਆ ਹੋਇਆ ਨਾ, ਤੇ ਉਹ ਚਿੰਤਤ ਹੁੰਦੇ ਨੇ, ਉਹ ਇਹ ਸੋਚਦੇ ਰਹਿੰਦੇ ਨੇ ਕਿ ਕੋਈ ਅੱਛਾ ਇਲਾਜ ਮਿਲ ਜੇ, ਸਾਡੇ ਬੱਚਿਆਂ ਦੀ ਜਿਹੜੀ ਨਜ਼ਰ ਹੈਗੀ ਹੈ ਉਹ ਹੋਰ ਜ਼ਿਆਦਾ ਤੇਜ਼ ਤਰਾਰ ਹੋ ਜੇ।
ਹਾਂਜੀ, ਪੜ੍ਹੀ ਹੋਈ, ਹਾਂਜੀ।
ਕਿ ਇਦਾਂ ਦਾ ਵੀ ਟ੍ਰੀਟਮੈਂਟ ਹੁੰਦਾ ਹੈ ਕਿ ਜਿਹੜੇ ਬੱਚਿਆਂ ਦੀ ਨਜ਼ਰ ਵੀਕ ਹੈ, ਉਹਨਾਂ ਨੂੰ ਚਸ਼ਮਾ ਲੱਗ ਚੁੱਕਿਆ ਹੈ ਤੇ ਉਹਨਾਂ ਦਾ ਇਲਾਜ ਕਰਕੇ ਉਹਨਾਂ ਦੀ ਨਜ਼ਰ ਨੂੰ ਦਰੁਸਤ ਕੀਤਾ ਜਾ ਸਕਦਾ ਹੈ?
ਪਹਿਲੀ ਚੀਜ਼ ਤਾਂ ਇਹ ਹੈਗੀ ਕਿ ਜਿਹੜਾ ਫਰਸਟ ਆਈ ਚੈੱਕਅਪ ਹੋਣਾ ਚਾਹੀਦਾ ਹੈ ਬੱਚਿਆਂ 'ਚ, ਉਹ ਅਰਾਊਂਡ ਅਸੀਂ ਰਿਕਮੈਂਡ ਕਰਦੇ ਹਾਂ ਕਿ ਤਿੰਨ ਮਹੀਨੇ 'ਚ ਫਰਸਟ ਆਈ ਚੈੱਕਅਪ ਕਰਾ ਲਓ, ਤਾਂ ਕਿ ਕੋਈ ਕੰਜਨਾਈਟਲ ਬਿਮਾਰੀ ਹੈ, ਜਨਮ ਦੀ ਬਿਮਾਰੀ ਹੈ ਬੱਚਿਆਂ ਦੀ, ਜਾਂ ਕੋਈ ਡਿਵੈਲਪਮੈਂਟਲ ਬਿਮਾਰੀ ਹੈ, ਸਾਨੂੰ ਪਤਾ ਲੱਗ ਜਾਏ।
ਜੀ ਜੀ
ਤੇ ਦੂਜਾ ਚੈੱਕਅਪ ਅਰਾਊਂਡ ਤਿੰਨ ਇਅਰਸ।
ਹੂੰ ਹੂੰ
ਅਗੇਨ ਇਹਦੇ 'ਚ ਸਾਨੂੰ ਅਰਲੀ ਡਿਟੈਕਸ਼ਨ ਹੋ ਜਾਂਦੀ ਕਿ ਕੋਈ ਚਸ਼ਮੇ ਦੀ ਲੋੜ ਨਹੀਂ, ਅਸੀਂ ਦਵਾਈ ਪਾ ਕੇ ਬੱਚਿਆਂ ਦਾ ਪੂਰਾ ਚੈੱਕ ਕਰ ਸਕਦੇ ਹਾਂ। ਤੇ ਉਹਦੇ ਬਾਅਦ ਜਦ ਬੱਚਾ ਸਕੂਲ ਜਾਣਾ ਸ਼ੁਰੂ ਕਰਦਾ ਪੰਜ ਤੋਂ ਛੇ ਸਾਲ 'ਚ, ਉਹਦੇ 'ਚ ਇਹ ਚੈੱਕਅਪ ਹੋਣਾ ਚਾਹੀਦਾ ਹੈ।
ਜੀ ਜੀ
ਰੋਕਣ ਦਾ ਦੇਖੋ ਕੋਈ ਇੱਦਾਂ ਦਾ ਸ਼ੋਰ ਸ਼ਾਟ ਤਰੀਕਾ ਨਹੀਂ ਹੈ ਕਿ ਅਸੀਂ ਇਹ ਰੋਕ ਸਕਦੇ ਹਾਂ ਨੰਬਰਾਂ ਦਾ ਵਧਣ ਦਾ, ਬਟ we should encourage ਕਿ ਬੱਚਿਆਂ ਨੂੰ ਬਾਹਰ ਖੇਲਣ, ਸਾਰਾ ਟਾਈਮ ਅੰਦਰ ਨਾ ਬੈਠਣ, ਨੀਅਰ ਵਰਕ ਕੰਪਿਊਟਰ ਨਾ ਕਰਨ। ਤੇ ਜਿਹੜੇ ਚਸ਼ਮੇ ਅਸੀਂ ਲਾਉਣ ਦਾ ਆਪਰੇਸ਼ਨ ਕਰਦੇ ਹਾਂ, ਉਤਾਰਨ ਦਾ, ਉਹ ਅਠਾਰਾਂ ਸਾਲ ਦੇ ਬਾਅਦ ਹੀ।
ਹੂੰ ਹੂੰ
ਪਰ ਅੱਜਕੱਲ੍ਹ ਇੱਕ ਹੋਰ ਆਇਆ ਹੋਇਆ ਮਾਇਓਪਿਕ ਕਰੈਕਸ਼ਨ ਗਲਾਸਸ, ਉਹਨਾਂ ਨਾਲ ਕੁਝ ਪ੍ਰੋਗਰੈਸ਼ਨ ਰੁਕ ਸਕਦੀ ਹੈ, ਬਟ ਪੂਰੀ ਤਰ੍ਹਾਂ ਹਟ ਨਹੀਂ ਸਕਦੇ ਚਸ਼ਮੇ।
ਜੀ, ਜਿੱਦਾਂ ਤੁਸੀਂ ਜ਼ਿਕਰ ਕੀਤਾ ਕਿ ਪਹਿਲਾਂ ਤਿੰਨ ਮਹੀਨਿਆਂ ਦਾ ਜਦੋਂ ਬੱਚਾ ਹੈ ਤਾਂ ਉਦੋਂ ਹੀ ਜੇ ਤੁਸੀਂ ਚੈੱਕਅਪ ਕਰਵਾਉਂਦੇ ਹੋ, ਉਸ ਤੋਂ ਬਾਅਦ ਤਿੰਨ ਸਾਲ ਦਾ ਤੇ ਉਸ ਤੋਂ ਬਾਅਦ ਜਦੋਂ ਸਕੂਲ ਜਾਣ ਲੱਗ ਜਾਂਦਾ, ਉਸ ਤੋਂ ਬਾਅਦ ਜੇ ਤੁਸੀਂ ਕਰਵਾਉਂਦੇ ਹੋ।
ਹਾਂਜੀ, ਹੂੰ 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 ਸਰ, ਮੈਂ ਥੋੜੀ ਜੀ I correct myself, first examination is at six months, not at three months.
Six month, ਛੇ ਮਹੀਨੇ।
ਹਾਂਜੀ, ਛੇ ਮਹੀਨੇ 'ਚ। ਹਾਂਜੀ,
ਛੇ ਮਹੀਨੇ ਦਾ ਜਿਹੜਾ ਛੋਟਾ ਬੱਚਾ ਹੈ ਉਹ ਆਮ ਤੌਰ ਤੇ ਮਾਂ ਦਾ ਦੁੱਧ ਪੀਂਦਾ ਹੁੰਦਾ, ਉਹਨੂੰ ਜ਼ਿਆਦਾ ਨੌਲੇਜ ਆਪਾਂ ਕਹੀਏ ਕਿ ਗਿਆਨ ਨਹੀਂ, ਸੋਝੀ ਨਹੀਂ ਹੁੰਦੀ ਉਸ ਨੂੰ।
ਬਿਲਕੁਲ ਬਿਲਕੁਲ।
ਫਿਰ ਤੁਸੀਂ ਕਿੱਦਾਂ ਡਿਟੈਕਟ ਕਰਦੇ ਹੋ ਕਿ ਇਸ ਬੱਚੇ ਦੀ ਨਜ਼ਰ ਜਿਹੜੀ ਹੈ ਵੀਕ ਹੈ ਜਾਂ ਠੀਕ ਹੈ?
ਸੋ ਅਸੀਂ ਬੱਚੇ ਨੂੰ ਦਵਾਈ ਪਾ ਕੇ ਬਿਠਾਉਂਦੇ ਹਾਂ ਕਲੀਨਿਕ 'ਚ ਘੰਟਾ ਸਾਰਾ, ਅੰਦਰੋਂ ਪਰਦਾ ਚੈੱਕ ਕਰਦੇ ਹਾਂ ਤੇ ਦੇਖਦੇ ਹਾਂ ਕੋਈ ਨੰਬਰ ਤਾਂ ਨਹੀਂ ਹੈਗਾ। ਉਹ ਪੂਰਾ ਡਾਇਲੇਟ ਕਰਕੇ ਅੰਦਰੋਂ ਪਰਦਾ ਚੈੱਕ ਕੀਤਾ ਜਾਂਦਾ ਹੈ ਇਸ ਉਮਰ 'ਚ, ਤੇ ਉਹਦੇ ਨਾਲ ਡਿਟੈਕਟ ਹੋ ਜਾਂਦੇ, ਨੰਬਰ ਵੀ ਹੋ ਜਾਂਦੇ ਤੇ ਬਾਕੀ ਬਿਮਾਰੀਆਂ ਵੀ ਹੋ ਜਾਂਦੀਆਂ।
ਜੀ ਜੀ ਹੋ ਜਾਂਦੇ।
ਹਾਂਜੀ,
ਛੋਟੀ ਉਮਰੇ ਹੀ ਜੇ ਬਿਮਾਰੀ ਦਾ ਪਤਾ ਲੱਗ ਜੇ ਤਾਂ ਫਿਰ ਉਸ ਦਾ ਇਲਾਜ ਹੈ ਸੰਭਵ?
ਤੇ ਉਨਾ ਹੀ ਜਲਦੀ ਇਲਾਜ। ਹਾਂਜੀ, ਬਿਲਕੁਲ, ਉਨਾ ਹੀ ਜਲਦੀ ਅਸੀਂ ਇਲਾਜ ਕਰ ਸਕਦੇ ਹਾਂ। ਐਂਡ ਸਪੈਸ਼ਲੀ ਜਿਹੜਾ ਸਕੂਲ ਜਾਣ ਤੋਂ ਪਹਿਲਾਂ ਚੈੱਕਅਪ ਹੈ ਪੰਜ ਛੇ ਸਾਲ ਤੇ ਤਿੰਨ ਤਿੰਨ ਸਾਲ ਤੋਂ, ਜੇ ਅਸੀਂ ਅਰਲੀ ਡਿਟੈਕਟ ਕਰ ਲਈਏ ਕਿ ਬੱਚਿਆਂ ਨੂੰ ਨੰਬਰ ਹੈਗਾ ਤੇ ਬਹੁਤ ਫਾਇਦਾ ਹੋ ਜਾਂਦਾ ਹੈ, ਕਿਉਂਕਿ ਜੇ ਬੱਚੇ ਠੀਕ ਏਜ 'ਚ ਨਾ ਚਸ਼ਮਾ ਲਗਾਉਣ ਤੇ ਅੱਖ ਥੋੜੀ ਸੁਸਤ ਹੋ ਜਾਂਦੀ ਹੈ, ਲੇਜ਼ੀ ਹੋ ਜਾਂਦੀ ਹੈ।
ਜੀ ਜੀ ਹੂੰ
ਐਂਡ ਦਸ ਸਾਲ ਤੋਂ ਬਾਅਦ ਜੇ ਅਸੀਂ ਉਹ ਲੇਜ਼ੀ ਅੱਖ ਨੂੰ ਡਿਟੈਕਟ ਕਰੀਏ ਤਾਂ ਬਹੁਤ ਜ਼ਿਆਦਾ ਟਰੀਟਮੈਂਟਸ ਨਹੀਂ ਹੈ, ਬਟ ਯੰਗਰ ਏਜ 'ਚ ਅਸੀਂ ਜੇ ਡਿਟੈਕਟ ਕਰ ਲਈਏ, so we can treat them and manage them very well.
ਜੀ। ਬੱਚਿਆਂ ਦੀ ਗੱਲ ਕੀਤੀ, ਨੌਜਵਾਨਾਂ ਦੀ ਵੀ ਗੱਲ ਕਰਦੇ ਹਾਂ। ਤੁਸੀਂ ਆਖਿਆ ਕਿ ਨੌਜਵਾਨ ਉਹਨਾਂ ਦੀ ਇਮਿਊਨਿਟੀ ਠੀਕ ਹੁੰਦੀ ਹੈ, ਇਸ ਕਰਕੇ ਉਹਨਾਂ ਨੂੰ ਜ਼ਿਆਦਾ ਪ੍ਰੋਬਲਮਸ ਨਹੀਂ ਆਉਂਦੀਆਂ, ਪਰ ਫਿਰ ਵੀ ਅੱਜ ਕੱਲ੍ਹ ਨੌਜਵਾਨ ਵੀ ਕਾਫੀ ਜ਼ਿਆਦਾ ਮੋਬਾਈਲ ਦੇਖਦੇ ਨੇ।
ਹਾਂਜੀ, ਬਿਲਕੁਲ
ਪੇਰੈਂਟਸ ਦੀ ਗੱਲ ਕਰੀਏ ਤਾਂ ਆਪਾਂ ਬੱਚਿਆਂ ਨੂੰ ਤਾਂ ਦੋਸ਼ ਦਿੰਦੇ ਹਾਂ ਕਿ ਬੱਚੇ ਮੋਬਾਈਲ ਦੇਖਦੇ ਨੇ, ਪਰ ਪੇਰੈਂਟਸ ਵੀ ਨਹੀਂ ਹਟਦੇ। ਇੱਕ ਹਕੀਕਤ ਹੈਗੀ, ਸੱਚਾਈ ਬਣ ਚੁੱਕੀ ਹੈ।
ਬਿਲਕੁਲ ਬਿਲਕੁਲ ਸਰ, ਟੋਟਲੀ ਅਗਰੀ।
ਜੀ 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 ਇਸ ਕਰਕੇ ਤੁਸੀਂ ਨੌਜਵਾਨਾਂ ਨੂੰ ਕੀ ਕੁਝ ਸਲਾਹ ਦੇਣਾ ਚਾਹੋਗੇ ਕਿ ਉਹਨਾਂ ਦਾ ਜਿਹੜਾ ਨਜ਼ਰ ਦਾ ਚੈੱਕਅਪ ਆ, ਕਈ ਵਾਰ ਉਹਨਾਂ ਨੂੰ ਲੱਗਦਾ ਕਿ ਠੀਕ ਹੈ ਸਾਡੀ ਨਜ਼ਰ ਚੱਲ ਰਹੀ ਹੈ, ਪਰ ਉਹਨਾਂ ਨੂੰ ਰੂਟੀਨ ਦਾ ਜਿਹੜਾ ਚੈੱਕਅਪ ਕਰਵਾਉਣਾ ਚਾਹੀਦਾ ਜਾਂ ਨਹੀਂ ਕਰਵਾਉਣਾ ਚਾਹੀਦਾ?
ਸੋ ਅਸੀਂ ਰਿਕਮੈਂਡ ਕਰਦੇ ਹਾਂ ਕਿ ਅਠਾਰਾਂ ਤੋਂ ਚਾਲੀ ਸਾਲ ਤੱਕ ਹਰ ਦੋ ਸਾਲ 'ਚ ਇੱਕ ਚੈੱਕਅਪ ਕਰਾਉਣਾ ਹੀ ਚਾਹੀਦਾ ਹੈ, ਜੇ ਕੋਈ ਵੀ ਰਿਸਕ ਫੈਕਟਰ ਨਹੀਂ ਹੈ ਨੌਜਵਾਨਾਂ ਨੂੰ।
ਜੀ ਜੀ ਹੂੰ
ਜੇ ਕੋਈ ਰਿਸਕ ਫੈਕਟਰ ਹੈ ਕਿ ਕੋਈ ਬਿਮਾਰੀ ਹੈ ਜਾਂ ਉਹਨਾਂ ਦੇ ਪੇਰੈਂਟਸ ਨੂੰ ਕੋਈ ਅੱਖਾਂ ਦੀ ਬਿਮਾਰੀ ਸੀ, ਤਾਂ ਸਾਲ 'ਚ ਇੱਕ ਚੈੱਕਅਪ, ਜਾਂ ਚਸ਼ਮਾ ਲੱਗਿਆ ਹੋਇਆ ਤੇ ਛੇ ਮਹੀਨੇ 'ਚ ਚੈੱਕਅਪ।
ਜੀ ਜੀ
ਚਾਲੀ ਸਾਲ ਦੇ ਬਾਅਦ, ਫਰੋਮ ਚਾਲੀ ਟੂ ਸੱਠ ਪੈਂਹਠ ਸਾਲ ਤੱਕ ਮੈਂਡੇਟਰੀ ਸਾਲ 'ਚ ਇੱਕ ਚੈੱਕਅਪ ਜ਼ਰੂਰੀ ਹੈਗਾ।
ਜੀ।
ਪਰ ਜੇ ਤੁਹਾਨੂੰ ਕੋਈ ਸ਼ੂਗਰ ਹੈ, ਬਲੱਡ ਪ੍ਰੈਸ਼ਰ ਹੈ, ਕੋਈ ਹੋਰ ਇਦਾਂ ਦੀ ਬਿਮਾਰੀ ਹੈ ਜਿਹੜੀ ਪੇਰੈਂਟਸ ਨੂੰ ਸੀਗੀ, ਜੇ ਕਾਲਾ ਮੋਤੀਆ ਹੈਗਾ, ਪਰਦੇ ਦੀ ਬਿਮਾਰੀ ਹੈ, ਤੇ ਛੇ ਮਹੀਨੇ 'ਚ ਲਾਜ਼ਮੀ ਚੈੱਕਅਪ ਹੋਣਾ ਚਾਹੀਦਾ ਹੈ।
ਹੂੰ ਹੂੰ ਮਤਲਬ ਇਹ ਬਿਮਾਰੀ ਜਿਹੜੀ ਪੇਰੈਂਟਸ ਦੀ ਹੈ ਤੇ ਅੱਗੇ ਬੱਚੇ ਨੂੰ ਵੀ ਹੋ ਸਕਦੀ ਹੈ।
ਹਾਂਜੀ, ਕੁਝ ਹਾਂਜੀ, ਤੇ ਜਿਹੜੀ ਸਪੈਸ਼ਲੀ ਕੁਝ ਡਿਜ਼ੀਜ਼ਸ ਹੈਗੇ ਜਿਹੜੇ ਸਾਇਲੈਂਟ ਡਿਜ਼ੀਜ਼ਸ ਹੈ, ਉਹਨਾਂ ਦਾ ਸਾਨੂੰ ਪਤਾ ਹੀ ਨਹੀਂ ਲੱਗਦਾ ਅਨਲੈਸ ਕਿ ਅਰਲੀ ਡਿਟੈਕਸ਼ਨ, ਅਰਲੀ ਡਾਇਗਨੋਸਿਸ ਨਾ ਹੋ ਜਾਏ।
ਜਿੱਦਾਂ ਆਪਾਂ ਕਹਿੰਦੇ ਕਿ ਡਾਇਬਟੀਜ਼ ਹੈਗੀ ਹੈ ਪਰਿਵਾਰ 'ਚ ਕਿਸੇ ਨੂੰ, ਤਾਂ ਅੱਗੇ ਜਾ ਸਕਦੀ ਹੈ।
ਕਾਲਾ ਮੋਤੀਆ ਉਹਨਾਂ ਤੋਂ ਇੱਕ ਵਨ ਆਫ these diseases ਹੈਗਾ।
ਹੂੰ
ਚਾਲੀ ਸਾਲ ਦੇ ਬਾਅਦ ਪ੍ਰੈਵਲੈਂਸ ਜ਼ਿਆਦਾ ਹੈਗੀ ਤੇ ਇੱਕ ਜ਼ਰੂਰ ਚੈੱਕਅਪ ਕਰਾਉਣਾ ਚਾਹੀਦਾ ਹੈ।
ਕਰਵਾਉਣਾ ਚਾਹੀਦਾ।
ਹਾਂਜੀ,
ਬਹੁਤ ਸਾਰੇ ਲੋਕ ਕਿਤਾਬਾਂ ਪੜ੍ਹਨ ਦੇ ਬਹੁਤ ਸ਼ੌਕੀਨ ਹੁੰਦੇ ਨੇ, ਜ਼ਿਆਦਾਤਰ ਤਾਂ ਮੋਬਾਈਲ ਦੇਖਣ ਦੇ ਵੀ ਸ਼ੌਕੀਨ ਹੈ। ਅੱਜ ਕੱਲ੍ਹ ਕਿਤਾਬਾਂ ਮੋਬਾਈਲ 'ਤੇ ਆ ਜਾਂਦੀਆਂ ਨੇ ਤੇ ਉੱਥੇ ਹੀ ਦੇਖ ਪੜ੍ਹ ਲੈਂਦੇ ਨੇ ਉਹ।
ਆ ਗਈਆਂ ਸਾਰੀਆਂ। ਹਾਂਜੀ,
ਪਰ ਜਿਹੜੇ ਕਿਤਾਬਾਂ ਪੜ੍ਹਦੇ ਨੇ, ਆਮ ਤੌਰ ਤੇ ਕਈ ਵਾਰ ਦੇਖਦੇ ਹਾਂ ਕਿ ਉਹ ਕਿਤਾਬ ਥੋੜ੍ਹੀ ਦੇਰ ਪੜ੍ਹਦੇ ਨੇ, ਫਿਰ ਅੱਖਾਂ ਨੂੰ ਮਲਦੇ ਨੇ, ਅੱਖਾਂ ਲਾਲ ਹੋ ਜਾਂਦੀਆਂ ਉਹਨਾਂ ਦੀਆਂ, ਜਿਹੜੀਆਂ ਪਲਕਾਂ ਹੈਗੀਆਂ ਉਹ ਸ਼ਟ ਡਾਊਨ ਹੋ ਜਾਂਦੀਆਂ ਨੇ ਆਪਣੀ।
ਹੂੰ
ਇਹ ਕੋਈ ਬਿਮਾਰੀ ਹੈ? ਇਸ ਦਾ ਟ੍ਰੀਟਮੈਂਟ ਲੈਣਾ ਚਾਹੀਦਾ ਉਹਨਾਂ ਨੂੰ ਜਾਂ ਨਾਰਮਲ ਹੈ ਕਿ ਥਕਾਵਟ ਹੋ ਜਾਂਦੀ ਕਈ ਵਾਰ?
ਤੇ ਸਰ, ਜਿਹੜੀ ਪਹਿਲੀ ਚੀਜ਼ ਤਾਂ ਹੈ ਕਿ ਸਭ ਤੋਂ ਜਿਹੜਾ ਮੈਂ ਆਸਾਨ ਤਰੀਕਾ ਦੱਸਿਆ ਇਸ ਸੀਜ਼ਨ 'ਚ ਸਪੈਸ਼ਲੀ ਬਿਮਾਰੀ ਅੱਖਾਂ ਦੀ ਬਚਣ ਤੋਂ ਹੈ ਕਿ ਅੱਖਾਂ ਨੂੰ, ਹੱਥ ਨੂੰ ਧੋ ਤੇ ਬਾਰ-ਬਾਰ ਅੱਖਾਂ ਨੂੰ ਟੱਚ ਨਾ ਕਰੋ।
ਜੀ ਜੀ
ਅੱਧੀ ਬਿਮਾਰੀਆਂ ਉੱਦਾਂ ਹੀ ਇਨਫੈਕਸ਼ੀਅਸ ਡਿਜ਼ੀਜ਼ਸ ਨਹੀਂ ਹੋਣਗੀਆਂ ਤੇ ਬਾਰ-ਬਾਰ ਰਬ ਕਰਨ ਨਾਲ ਅੱਖਾਂ ਦੀ ਹੋਰ ਬਿਮਾਰੀਆਂ ਵੀ ਹੋ ਸਕਦੀਆਂ। ਸਾਡਾ ਜਿਹੜਾ ਕੋਰਨੀਆ ਹੈ, ਉਹ ਥਿਨ ਆਊਟ ਹੋ ਸਕਦਾ ਹੈ। ਪਰ ਜੇ ਟੈਂਪਰੇਰੀਲੀ ਥੋੜ੍ਹੀ ਦੇਰ ਅੱਖਾਂ ਬੰਦ ਹੋ ਰਹੀਆਂ, ਫਿਰ ਠੀਕ ਹੋ ਰਹੀਆਂ, ਫਿਰ ਡਾਕਟਰ ਕੋਲ ਜਾਣ ਦੀ ਲੋੜ ਨਹੀਂ ਹੈਗੀ। ਪਰ ਕੁਝ ਬਿਮਾਰੀਆਂ 'ਚ ਇੱਕ ਪਲਕ ਥੱਲੇ ਚਲੇ ਜਾਂਦੀ ਹੈ, then definitely ਇੱਕ ਚੈੱਕਅਪ ਦੀ ਲੋੜ ਹੈਗੀ।
ਜੀ ਜੀ ਆ ਬਿਲਕੁਲ।
ਹਾਂਜੀ। ਤੇ ਆਮ ਸੋ ਸੌਰੀ, ਮੈਂ ਇੱਕ ਚੀਜ਼ ਹੋਰ ਦੱਸਣਾ ਚਾਹੁੰਦੀ ਹਾਂ which I feel is very good।
ਹਾਂਜੀ
ਇੱਕ ਟਵੰਟੀ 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 ਰੂਲ ਹੈਗਾ ਸਾਡੇ ਸਭ ਲਈ, ਨੌਜਵਾਨਾਂ ਲਈ, ਬੱਚਿਆਂ ਲਈ, ਜੋ ਬਹੁਤ ਜ਼ਿਆਦਾ ਡਿਜੀਟਲ ਸਟ੍ਰੇਨ ਕਰਦੇ ਹੈ।
ਜੀ ਜੀ
ਉਹ ਵੀਹ ਮਿੰਟ ਆਪਣਾ ਕੰਪਿਊਟਰ, ਫੋਨ ਦੇਖ ਕੇ for twenty seconds they should look twenty feet away.
ਜੀ ਜੀ
That will relax their muscles ਤੇ ਉਹ ਉਹਨਾਂ ਲਈ ਬਿਹਤਰ ਹੋਏਗਾ।
ਜੇ ਗ੍ਰੀਨਰੀ ਵੱਲ ਦੇਖਣ ਤਾਂ I think ਉਸ ਦਾ ਜ਼ਿਆਦਾ ਬੈਨੀਫਿਟ ਉਹਨਾਂ ਨੂੰ ਮਿਲ ਸਕਦਾ ਹੈ।
ਹਾਂਜੀ, ਬਿਲਕੁਲ ਬਿਲਕੁਲ।
ਅਬ ਬਹੁਤ ਸਾਰੇ ਕਈ ਲੋਕਾਂ ਨੂੰ ਬਚਪਨ 'ਚ ਪ੍ਰੋਬਲਮਸ ਆ ਗਈ, ਲਾਈਕ ਮੈਨੂੰ ਵੀ ਇੱਕ ਵਾਰੀ ਆ ਗਈ ਸੀ ਕਿ ਬਚਪਨ ਛੋਟਾ ਸੀਗਾ ਮੈਂ, I think ਪੰਜ ਛੇ ਸਾਲ ਦਾ, ਇੱਕ ਬੰਬ ਅੱਗ ਲਗਾਈ, ਨਹੀਂ ਚੱਲਿਆ, ਉਹ ਦੀਵਾਲੀ ਦੇ ਸੀਜ਼ਨ ਸੀਗੇ।
ਹਾਂਜੀ,
ਮੈਂ ਉਸ ਨੂੰ ਜਦੋਂ ਐਂ ਦੇਖਣ ਲੱਗ ਗਿਆ, ਉਹ ਬਰੂਦ ਮੇਰੀ ਅੱਖਾਂ ਵਿੱਚ ਚੱਲ ਗਿਆ ਉਸ ਵੇਲੇ, ਤੇ ਦੋਨੋਂ ਅੱਖਾਂ ਉਸ ਵੇਲੇ ਕਾਫੀ ਜ਼ਿਆਦਾ ਨੁਕਸਾਨੀਆਂ ਗਈਆਂ।
ਹਾਂ,
ਬਟ ਉਸ ਵੇਲੇ ਡਾਕਟਰਾਂ ਨੇ ਇਲਾਜ ਕੀਤਾ, ਠੀਕ ਦਿਖਣ ਲੱਗ ਗਿਆ ਮੈਨੂੰ, ਕਹਿੰਦੇ ਖਤਰੇ ਵਾਲੀ ਗੱਲ ਨਹੀਂ।
ਠੀਕ।
ਬਟ ਅੱਜ ਦੇ ਸਮੇਂ ਜਦੋਂ ਕਿਤਾਬਾਂ ਪੜ੍ਹਦੇ ਹਾਂ ਤੇ ਇਹ ਨਜ਼ਰਾਂ ਜਿਹੜੀਆਂ ਸ਼ਟ ਡਾਊਨ ਹੋ ਜਾਂਦੀਆਂ ਨੇ। ਡਾਕਟਰ ਨੂੰ ਚੈੱਕ ਕਰਵਾਇਆ ਸੀ, ਉਹਨਾਂ ਨੇ ਵੀ ਇਹ ਗੱਲ ਆਖੀ ਕਿ ਇਹ ਨਬਜ਼ ਜਿਹੜੀ ਵੀਕ ਹੋ ਚੁੱਕੀਆਂ ਨੇ, ਔਰ ਇਦਾਂ ਦੇ ਕੇਸ ਬਹੁਤ ਸਾਰੇ ਹੋਰ ਵੀ ਆਏ ਹੋਣਗੇ, ਕਿਉਂਕਿ ਆਮ ਤੌਰ ਤੇ ਦੀਵਾਲੀ ਤੇ ਬਹੁਤ ਸਾਰੇ ਲੋਕ ਪਟਾਕੇ ਚਲਾਉਂਦੇ ਨੇ।
ਹਾਂਜੀ
ਕਿ ਇਦਾਂ ਦੇ ਜਦੋਂ ਇਹ ਨਬਜ਼ ਜਿਹੜੀ ਹੈਗੀ ਨੇ ਪਲਕਾਂ ਦੀ ਡੈੱਡ ਹੋ ਜਾਣ ਜਾਂ ਵੀਕ ਹੋ ਜਾਣ, ਤਾਂ ਇਹ ਦੁਬਾਰਾ ਸੁਰਜੀਤ ਹੋ ਸਕਦੀਆਂ ਨੇ, ਐਕਟਿਵ ਹੋ ਸਕਦੀਆਂ ਨੇ?
ਹਾਂਜੀ, ਜਿੱਦਾਂ ਮੈਂ ਦੱਸਿਆ ਜੀ, ਜੇ ਤਾਂ ਟੈਂਪਰੇਰੀਲੀ ਪਲਕ ਸ਼ਟ ਹੋ ਰਹੀ ਹੈ ਸਿਰਫ ਪੜ੍ਹਨ ਨਾਲ, ਉਹਦੇ ਲਈ ਤਾਂ ਟਰੀਟਮੈਂਟ ਦੀ ਲੋੜ ਨਹੀਂ, ਥੋੜ੍ਹੀ ਰਿਲੈਕਸ ਕਰੋ ਅੱਖਾਂ, ਲੁਬਰੀਕੇਸ਼ਨ ਡ੍ਰੌਪਸ ਪਾਓ।
ਜੀ ਜੀ
ਪਰ ਜੇ ਟੋਸਿਸ ਇੱਕ ਡਿਜ਼ੀਜ਼ ਹੈ ਜਿਹਦੇ 'ਚ ਪਲਕ ਬੰਦੀ ਹੁੰਦੀ ਹੈ, then definitely ਉਹਦਾ ਇਲਾਜ ਹੈ, ਸਰਜੀਕਲ ਇਲਾਜ ਹੈ ਤੇ ਆਪਾਂ ਕਰ ਸਕਦੇ ਹਾਂ ਠੀਕ।
ਜੀ ਜੀ ਜੀ। ਪੰਜਾਬ ਦੇ ਵਿੱਚ ਫਲੱਡ ਆਇਆ ਹੋਇਆ ਜੀ ਤੇ ਹੜ੍ਹ ਪੀੜਤ ਜਿਹੜੇ ਨੇ ਬਹੁਤ ਜ਼ਿਆਦਾ ਪਰੇਸ਼ਾਨ ਹੈਗੇ ਨੇ, ਨੁਕਸਾਨ ਆਪਣੇ ਪੰਜਾਬ ਦਾ ਕਾਫੀ ਜ਼ਿਆਦਾ ਹੋ ਗਿਆ ਹੈ।
ਹਾਂਜੀ,
ਮੈਨੂੰ ਉਸ ਤੋਂ ਅੱਗੇ ਦੀ ਵੀ ਚਿੰਤਾ ਸਤਾ ਰਹੀ ਹੈ ਕਿ ਹੁਣ ਜਦੋਂ ਪੰਜਾਬ ਦੇ ਵਿੱਚੋਂ ਪਾਣੀ ਹੌਲੀ ਹੌਲੀ ਜਾਏਗਾ, ਉਸ ਤੋਂ ਬਾਅਦ ਇਹ ਪਾਣੀ ਜੋ ਹੈ ਇੱਕ ਦਰਦ ਭਰੀ ਪੈੜਾਂ ਛੱਡ ਕੇ ਜਾਏਗਾ, ਕਿਉਂਕਿ ਇਸ ਦੇ ਵਿੱਚ ਬਹੁਤ ਸਾਰੇ ਜੀਵ ਜੰਤੂ ਵੀ ਆਏ ਨੇ ਰੁੜ ਕੇ, ਉਹ ਵੀ ਮਰੇ ਨੇ, ਬਹੁਤ ਸਾਰੇ ਆਪਣੇ ਜਿਹੜੇ ਮੱਝਾਂ ਗਾਵਾਂ ਉਹਨਾਂ ਦੀ ਵੀ ਡੈਥ ਹੋਈ ਹੈ ਨਾ, ਤੇ ਇਸ ਤੋਂ ਬਾਅਦ ਬਿਮਾਰੀਆਂ ਜ਼ਿਆਦਾ ਫੈਲਣਗੀਆਂ, ਮੱਛਰ ਮੱਖੀਆਂ ਵਾਲੀ ਬਿਮਾਰੀਆਂ ਹੋਣਗੀਆਂ।
ਬਿਲਕੁਲ, ਬਹੁਤ ਅਨਫੋਰਚੂਨੇਟ। ਹਾਂਜੀ।
ਕੀ ਕੁਝ ਲੱਗਦਾ ਕਿ ਇਸ ਨਾਲ ਅੱਖਾਂ ਦੇ ਉੱਤੇ ਵੀ ਅਸਰ ਪੈ ਸਕਦਾ ਹੈ?
ਬਿਲਕੁਲ ਜੀ, ਕਿਤੇ ਵੀ ਜਿੱਥੇ ਵਾਟਰ ਸਟੈਗਨੈਂਟ ਹੈ, ਵਾਟਰ ਲੌਗਡ ਹੈਗਾ, ਉੱਥੇ ਜਿਹੜੀ ਬਿਮਾਰੀਆਂ ਉਹਦਾ ਚਾਂਸਸ ਹਮੇਸ਼ਾ ਜ਼ਿਆਦਾ ਰਹਿੰਦਾ। ਉੱਥੇ ਬੈਕਟੀਰੀਆ, ਵਾਇਰਸਸ ਨੂੰ ਬਹੁਤ ਗਰੋ ਕਰਨ ਦਾ, ਥਰਾਈਵ ਕਰਨ ਦਾ ਇਨਵਾਇਰਨਮੈਂਟ ਮਿਲਦਾ ਹੈ।
ਜੀ
ਤੇ ਐਨੀ ਪਲੇਸ ਜਿੱਥੇ ਇਹ ਪੋਲਿਊਟੈਂਟਸ ਹੈਗੇ, ਉੱਥੇ ਡੈਫੀਨਿਟਲੀ ਅੱਖਾਂ ਦੀ ਬਿਮਾਰੀਆਂ ਜ਼ਿਆਦਾ ਹੋਣਗੀਆਂ ਬਾਕੀ ਬਿਮਾਰੀਆਂ ਦੇ ਨਾਲ ਨਾਲ।
ਬਿਲਕੁਲ।
ਹਾਂਜੀ।
ਬਹੁਤ ਸਾਰੇ ਲੋਕ ਪ੍ਰਭਾਵਿਤ ਹੋਏ ਨੇ, ਲੱਖਾਂ ਹੀ ਲੋਕ ਹੈਗੇ ਨੇ, ਤਾਂ ਉਹ ਵੀ ਤੁਹਾਨੂੰ ਸੁਣ ਰਹੇ ਹੋਣਗੇ। ਤੁਸੀਂ ਉਹਨਾਂ ਨੂੰ ਕੀ ਕੁਝ ਐਡਵਾਈਸ ਦੇਣਾ ਚਾਹੋਗੇ ਇਸ ਮਾਹੌਲ ਦੇ ਵਿੱਚ ਜਿੱਥੇ ਬਹੁਤ ਜ਼ਿਆਦਾ ਫਲੱਡ ਦਾ ਪਾਣੀ ਇਕੱਠਾ ਹੋਇਆ ਹੋਵੇ, ਉਸ ਤੋਂ ਬਾਅਦ ਅੱਖਾਂ ਦੀ ਕੇਅਰ ਕਿਵੇਂ ਕਰਨੀ ਹੈ?
ਹਾਂਜੀ, ਸਭ ਤੋਂ ਪਹਿਲਾਂ ਮੈਂ ਕਹਾਂਗੀ ਆਪਣੇ ਬੱਚਿਆਂ ਨੂੰ ਜੇ ਬਹੁਤ ਜ਼ਿਆਦਾ ਬਾਰਿਸ਼ ਹੈ, ਬਾਹਰ ਨਾ ਜਾਣ ਦਿਓ। ਜੇ ਜ਼ਰੂਰੀ ਜਾਣਾ ਹੀ ਹੈ ਤਾਂ ਕੋਈ ਪ੍ਰੋਟੈਕਟਿਵ ਗਲਾਸਸ ਲਗਾ ਕੇ ਭੇਜੋ, ਉਹਦੇ ਨਾਲ ਪ੍ਰੋਟੈਕਸ਼ਨ ਰਹੇਗੀ ਅੱਖਾਂ ਦੀ।
ਜੀ ਜੀ। ਹੂੰ
ਜਿੱਦਾਂ ਹੀ ਉਹ ਆਉਂਦੇ ਹੈ ਵਾਪਸ ਸਕੂਲੋਂ ਕਿਤੋਂ ਵੀ, ਤਾਂ ਆਪਣੇ ਹੱਥ ਧੋਣ ਸਭ ਤੋਂ ਪਹਿਲਾਂ। ਕੋਈ ਵੀ ਪਬਲਿਕ ਸਵਿਮਿੰਗ ਪੂਲਸ ਜਾਂ ਕਰਾਊਡਡ ਪਬਲਿਕ ਪਲੇਸਿਸ 'ਚ ਬਿਨਾਂ ਵਜ੍ਹਾ ਤੋਂ ਉਹਨਾਂ ਨੂੰ ਨਾ ਜਾਣ ਦਿਓ, ਬੱਚਿਆਂ ਨੂੰ, ਜਾਂ ਖੁਦ ਵੀ ਨਾ ਜਾਓ, because ਇਹ ਡਿਜ਼ੀਜ਼ ਵਾਇਰਲ ਤੇ ਬੈਕਟੀਰੀਅਲ ਇੱਕ ਦੂਜੇ ਨਾਲ ਸਪਰੈਡ ਕਰਦੇ ਹੈ।
ਬਿਲਕੁਲ ਜੀ।
ਆਪਣੇ ਘਰ ਦੇ ਜਿੰਨੇ ਸਰਫੇਸਿਸ ਹੈ, ਟੇਬਲਸ ਹੈਗੇ, ਡੋਰ ਨੋਬਸ ਹੈਗੇ, ਉਹਨਾਂ ਨੂੰ ਕਲੀਨ ਰੱਖੋ, ਕਿਉਂਕਿ ਇਨਫੈਕਟਿਡ ਪਰਸਨ ਜੇ ਉਹਨਾਂ ਨੂੰ ਟੱਚ ਕਰੇਗਾ ਤੇ ਦੂਜਾ ਪਰਸਨ ਟੱਚ ਕਰੇਗਾ, ਇਨਫੈਕਸ਼ਨ ਇੱਦਾਂ ਵੀ ਵੱਧ ਸਕਦੀ ਹੈ।
ਇਨਫੈਕਸ਼ਨ, ਬਿਲਕੁਲ ਜੀ।
ਤੇ ਸਭ ਤੋਂ ਜ਼ਿਆਦਾ ਜ਼ਰੂਰੀ ਆ ਆਪਣੇ ਟਾਵਲਸ, ਸੋਪਸ, ਲਿਨਨ ਸਾਰਾ ਸੈਪਰੇਟ ਰੱਖੋ। ਤੇ ਅੱਜ ਕੱਲ੍ਹ ਆਪਣੀ ਜਿਹੜੀ ਯੰਗ ਕੁੜੀਆਂ, ਟੀਨੇਜ ਕੁੜੀਆਂ, ਉਹ ਮੇਕਅਪ ਬਹੁਤ ਯੂਜ਼ ਕਰਦੀਆਂ।
ਜੀ ਜੀ। ਹੂੰ
ਆਪਣਾ ਮੇਕਅਪ ਵੀ ਨਾ ਸ਼ੇਅਰ ਕਰੋ ਇੱਕ ਦੂਜੇ ਤੋਂ, ਤੇ ਅੱਛੀ ਤਰ੍ਹਾਂ ਢੱਕਣ ਲਗਾ ਕੇ ਬੰਦ ਕਰਕੇ ਰੱਖੋ ਜੋ ਵੀ ਸਮਾਨ ਇਸਤੇਮਾਲ ਕਰ ਰਹੇ ਹੋ।
ਜੀ ਜੀ।
ਤੇ all these things will go a long way. ਤੇ ਇੱਕ ਇੱਕ ਇੰਗਲਿਸ਼ 'ਚ ਕਿਹਾ ਗਿਆ ਹੈ ਕਿ ਜਿਹੜੇ ਵਾਇਰਸ ਵਾਇਰਲ ਕੰਜਕਟਿਵਾਈਟਿਸ ਹੈ, they spread faster than a woman's gossip.
ਹੂੰ
So you can imagine ਕਿ ਕਿੰਨੀ ਕਿੰਨੀ ਤੇਜ਼ੀ ਨਾਲ ਇਹ ਬਿਮਾਰੀਆਂ ਫੈਲ ਰਹੀਆਂ ਹੈ।
ਤੇਜ਼ੀ ਨਾਲ ਫੈਲਦੇ ਹੋਣਗੇ। ਬਿਲਕੁਲ ਜੀ। ਆ ਬਹੁਤ ਸਾਰੇ ਨੌਜਵਾਨ ਨੇ ਜਿਹੜੇ ਉਹ ਆਮ ਤੌਰ ਤੇ ਸੋਚਦੇ ਨੇ ਕਿ ਹਸਪਤਾਲਾਂ 'ਚ ਖੱਜਲ ਖੁਆਰੀ ਹੁੰਦੀ ਹੈ, ਉੱਥੇ ਵੇਟਿੰਗ ਕਈ ਵਾਰ ਕਰਨੀ ਪੈਂਦੀ ਹੈ, ਤੇ ਵੇਟਿੰਗ ਨਾ ਕਰਨੀ ਪਵੇ, ਕਈ ਵਾਰ ਖੁਦ ਹੀ ਕੈਮਿਸਟ ਕੋਲ ਚਲੇ ਜਾਂਦੇ ਨੇ ਕਿ ਅੱਖਾਂ ਸਾਡੀਆਂ ਲਾਲ ਹੋ ਗਈਆਂ ਨੇ ਜਾਂ ਨਜ਼ਰ ਦੀ ਥੋੜ੍ਹੀ ਪ੍ਰੋਬਲਮ ਲੱਗ ਰਹੀ ਹੈ, ਤਾਂ ਕਈ ਵਾਰ ਕੈਮਿਸਟ ਵਾਲੇ ਵੀ ਉਹਨਾਂ ਨੂੰ ਕੋਈ ਨਾ ਕੋਈ ਦਵਾਈ ਜਿਹੜੀ ਹੈ ਉਹ ਫੜਾ ਦਿੰਦੇ ਨੇ।
ਹਾਂਜੀ, ਸਹੀ ਦੇ ਦਿੰਦੇ ਹੈ। ਹਾਂਜੀ
ਪਰ ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ ਕਿ ਜਦੋਂ ਅੱਖਾਂ ਦੇ ਵਿੱਚ ਕੋਈ ਪ੍ਰੋਬਲਮ ਆ ਜੇ ਤਾਂ ਉਸ ਤੋਂ ਬਾਅਦ ਕੀ ਕੈਮਿਸਟ ਕੋਲ ਜਿਹੜੀ ਦਵਾਈ ਲੈਂਦੇ ਹਾਂ ਸਾਨੂੰ ਉਹ ਜਾ ਕੇ ਲੈ ਲੈਣੀ ਚਾਹੀਦੀ ਹੈ, ਜਾਂ ਉਸ ਤੋਂ ਪਹਿਲਾਂ ਅੱਖਾਂ ਦੇ ਡਾਕਟਰ ਜਾਂ ਐਕਸਪਰਟਸ ਦੇ ਨਾਲ ਪਹਿਲਾਂ ਵਿਚਾਰ ਚਰਚਾ ਕਰਨੀ ਚਾਹੀਦੀ ਹੈ?
ਹਾਂਜੀ ਅਮਨ ਜੀ, ਇਹ ਸਾਡੇ ਕੰਟਰੀ 'ਚ ਇਹ ਇੱਕ ਪੈਰਾਡੌਕਸ ਹੈ, ਮਤਲਬ ਅੱਛੀ ਗੱਲ ਵੀ ਹੈ ਤੇ ਨਹੀਂ ਅੱਛੀ ਗੱਲ ਵੀ ਹੈ ਕਿ ਅੱਛੀ ਗੱਲ ਇਹ ਹੈ ਕਿ ਕੈਮਿਸਟ 'ਚ ਹਰ ਦਵਾਈ ਮਿਲ ਜਾਂਦੀ ਹੈ ਸਹੂਲੀਅਤ ਨਾਲ, ਕੋਈ ਬਹੁਤੀ ਪ੍ਰਿਸਕ੍ਰਿਪਸ਼ਨ ਦੀ ਬਹੁਤ ਵਾਰ ਲੋੜ ਨਹੀਂ ਹੁੰਦੀ ਤੇ ਇਮੀਡੀਏਟ ਉਹਦਾ ਹੱਲ ਮਿਲ ਜਾਂਦਾ ਹੈ।
ਜੀ ਜੀ
ਪਰ ਬੁਰੀ ਗੱਲ ਇਹ ਹੈ ਕਿ ਕਈ ਵਾਰ ਪੇਸ਼ੈਂਟਸ ਬਹੁਤ ਡਿਲੇ ਕਰਕੇ ਆਉਂਦੇ ਹੈ, ਫਿਰ ਡਾਕਟਰ ਕੋਲ ਪਹੁੰਚਦੇ ਹੀ ਨਹੀਂ।
ਜੀ ਜੀ
ਤੇ ਮੈਂ ਇਹ ਕਹਾਂਗੀ ਕਿ ਜੇ ਕਦੀ ਵੀ ਤੁਹਾਨੂੰ ਲੱਗੇ ਕਿ ਅੱਖ 'ਚ ਲਾਲੀ ਹੈਗੀ ਜਾਂ ਗਿੱਧ ਆ ਰਹੀ ਹੈ, ਡਿਸਚਾਰਜ ਹੈ, ਬਹੁਤ ਜ਼ਿਆਦਾ ਵਾਟਰਿੰਗ ਹੈ, ਸਵੈਲਿੰਗ ਹੈ, ਦਰਦ ਹੋ ਰਹੀ ਹੈ ਜਾਂ ਬਲਰਡ ਵਿਜ਼ਨ ਹੈ, ਜਾਂ ਤੁਹਾਨੂੰ ਲੱਗ ਰਿਹਾ ਕੋਈ ਇਨਫੈਕਸ਼ਨ, ਅਸੀਂ ਕੈਮਿਸਟ 'ਚ ਜਾ ਕੇ ਲੁਬਰੀਕੇਸ਼ਨ ਜਾਂ ਐਂਟੀਬਾਇਓਟਿਕ ਪਾ ਲਿਆ ਪਰ ਆਲਮੋਸਟ ਇੱਕ ਦਿਨ ਹੋ ਗਿਆ ਉਹ ਰਿਲੀਫ ਨਹੀਂ ਹੋ ਰਿਹਾ, then please consult your doctor.
ਜੀ ਜੀ ਜੀ
ਘਰ ਨਾ ਬੈਠੇ ਰਹੋ, ਅਕੇਲੇ ਕੈਮਿਸਟ ਨਾਲ ਸਲਾਹ ਤੇ ਮੈਡੀਕੇਟ ਨਾ ਕਰੋ। ਬਟ ਯੈਸ, ਜੇ ਕੋਈ ਮਾਈਨਰ ਜਿਹੀ ਚੀਜ਼ ਹੈ ਕਿ ਡਿਜੀਟਲ ਸਟ੍ਰੇਨ ਹੈ, ਕੰਪਿਊਟਰ ਦੇਖ ਕੇ ਥੋੜ੍ਹੀ ਟਾਇਰਡ ਅੱਖਾਂ ਹੈ ਸਿਰਫ, ਤੇ ਤੁਸੀਂ ਆਫ the counter lubrication ਲੈ ਕੇ ਪਾ ਸਕਦੇ ਹੋ।
ਪਾ ਸਕਦੇ ਹੋ। ਅੱਜ ਕੱਲ੍ਹ ਕਈ ਦਵਾਈਆਂ ਬਹੁਤ ਜ਼ਿਆਦਾ ਸਟਰੋਂਗ ਹੈ ਮਾਰਕੀਟ ਦੇ ਵਿੱਚ, ਜਦੋਂ ਆਪਾਂ ਅੱਖਾਂ ਵਿੱਚ ਪਾਉਂਦੇ ਹਾਂ ਤਾਂ ਇੱਕਦਮ ਤਾਂ ਇੱਦਾਂ ਲੱਗਦਾ ਜਿੱਦਾਂ ਤੇਜ਼ਾਬ ਪੈ ਗਿਆ ਨਾ, ਤੇ ਜਦੋਂ ਇਹ ਇੰਨੀ ਸਟਰੋਂਗ ਜਿਹੜੀ ਮੈਡੀਸਨ ਹੈਗੀ ਹੈ, ਉਹ ਨੁਕਸਾਨਦੇਹੀ ਤਾਂ ਨਹੀਂ ਹੁੰਦੀ ਕਈ ਵਾਰ ਅੱਖਾਂ ਵਾਸਤੇ?
ਓਕੇ। ਨਹੀਂ ਸਰ, ਜੇ ਅਸੀਂ ਮੋਨੀਟਰਡ ਦਵਾਈਆਂ ਪਾਵੇਂ, ਲਾਈਕ ਡਾਕਟਰ ਕੋਲ ਜਾ ਕੇ ਮੋਨੀਟਰਿੰਗ ਨਾਲ ਦਵਾਈਆਂ ਯੂਜ਼ ਕਰਾਂਗੇ, ਤੇ ਆਲਵੇਜ਼ ਰਿਸਕ ਤੇ ਬੈਨੀਫਿਟ ਨੂੰ ਅਸੀਂ ਮੈਜ਼ਰ ਕਰਕੇ ਦਵਾਈਆਂ ਦਿੰਦੇ ਆ ਐਜ਼ ਡਾਕਟਰਸ।
ਜੀ ਜੀ
ਤੇ if benefits are more and risk are less, ਦੇਖੋ ਕੋਈ ਵੀ ਦਵਾਈ ਹੰਡਰਡ ਪਰਸੈਂਟ ਤੱਕ ਕਿਤੇ ਵੀ ਸੇਫ ਨਹੀਂ ਬਣੀ ਹੈ, right?
ਹੂੰ
They you can have some allergic reactions to some medicines ਹੋ ਸਕਦਾ ਹੈ, ਬਟ ਐਜ਼ ਅ ਡਾਕਟਰ ਤੁਸੀਂ ਹਮੇਸ਼ਾ ਦੇਖਦੇ ਹੋ ਕਿ ਇਸ ਦਵਾਈ ਦੇ ਬੈਨੀਫਿਟ ਜ਼ਿਆਦਾ ਹੈ, ਤਾਂ ਕਈ ਵਾਰ ਸਾਨੂੰ ਦਵਾਈਆਂ ਦੇਣੀ ਵੀ ਪੈਂਦੀਆਂ, ਤੇਜ਼ ਦਵਾਈਆਂ ਜਾਂ ਜ਼ਿਆਦਾ ਟਰੀਟ ਕਰਨਾ ਪੈਂਦਾ ਹੈ, ਉਹ obviously under monitoring of a doctor.
ਜੀ। ਬਜ਼ੁਰਗਾਂ ਦੇ ਵਿੱਚ ਮੋਤੀਆ ਹੋ ਜਾਂਦਾ ਕਾਫੀ, ਉਹਨਾਂ ਨੂੰ ਮੋਤੀਆਬਿੰਦ ਦੀ ਕਾਫੀ ਪ੍ਰੋਬਲਮਸ ਹੁੰਦੀ ਹੈ।
ਹਾਂਜੀ ਹਾਂਜੀ।
ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ, ਥੋੜ੍ਹਾ ਸਮਝਾਇਓ ਕਿ ਮੋਤੀਆਬਿੰਦ ਕਿਉਂ ਹੋ ਜਾਂਦਾ ਹੈ, ਕਿੰਨੇ ਕੁ ਤਰ੍ਹਾਂ ਦਾ ਹੁੰਦਾ ਹੈ, ਔਰ ਜਿਹੜੇ ਬਜ਼ੁਰਗ ਤੁਹਾਡੇ ਕੋਲ ਆਉਂਦੇ ਨੇ, ਜਦੋਂ ਤੁਸੀਂ ਉਹਨਾਂ ਦਾ ਟ੍ਰੀਟਮੈਂਟ ਕਰਦੇ ਹੋ ਤਾਂ ਫਿਰ ਕੀ ਉਮਰ ਨੂੰ ਵੀ ਤੁਸੀਂ ਧਿਆਨ ਵਿੱਚ ਰੱਖਦੇ ਹੋ ਕਿ ਉਹਨਾਂ ਦੀ ਉਮਰ ਕਿੰਨੀ ਹੋ ਚੁੱਕੀ ਹੈ, ਕਿਸ ਤਰ੍ਹਾਂ ਦਾ ਟ੍ਰੀਟਮੈਂਟ ਇਹਨਾਂ ਨੂੰ ਦੇਣਾ ਹੈ?
ਸਰ, ਮੋਤੀਆਬਿੰਦ ਬੇਸਿਕਲੀ is lens ਦੀ ਓਪੇਸਿਫਿਕੇਸ਼ਨ, ਤੇ ਇਹ ਇੱਕ ਨਾਰਮਲ ਫਿਜ਼ੀਓਲੋਜੀਕਲ ਚੇਂਜ ਹੈ ਅੱਖ 'ਚ ਜਿਹੜਾ ਆਣਾ ਹੀ ਆਣਾ ਹੈਗਾ, ਕਿਸੇ ਨੂੰ ਜਲਦੀ ਕਿਸੇ ਨੂੰ ਲੇਟ। ਹਾਂਜੀ, ਅੱਜ ਕੱਲ੍ਹ ਇੰਨੇ ਤਰ੍ਹਾਂ ਦੇ ਲੈਂਸਸ ਅਵੇਲੇਬਲ ਹੈ ਕਿ ਅਸੀਂ ਬਜ਼ੁਰਗਾਂ ਦੀ ਨੀਡਸ ਉਹਨਾਂ ਦੀ ਦੇਖਦੇ ਹਾਂ ਕਿ ਕਿੰਨੀ ਜ਼ਰੂਰਤ ਹੈ, ਉਹਦੇ ਅਕੋਰਡਿੰਗਲੀ ਅਸੀਂ ਲੈਂਸ ਪਾਉਂਦੇ ਹਾਂ।
ਜੀ।
ਤੇ ਇਹ ਅੱਜ ਕੱਲ੍ਹ ਰੂਟੀਨ ਸਰਜਰੀਜ਼ ਹੈਗੀਆਂ and yes, they need to be surgically treated. ਇਹਨਾਂ ਇਹ ਦਵਾਈਆਂ ਨਾਲ ਨਹੀਂ ਠੀਕ ਹੁੰਦੇ।
ਜਦ ਮੋਤੀਆ ਇੱਕ ਸਟੇਜ ਤੇ ਪਹੁੰਚ ਜਾਏ, ਜਦ ਤੁਹਾਡੀ ਨਾਰਮਲ ਲਾਈਫ 'ਚ ਫੰਕਸ਼ਨਿੰਗ ਦੀ ਮੁਸ਼ਕਿਲ ਆ ਰਹੀ ਹੈ, then is the right time to get operated. ਬਹੁਤ ਪੁਰਾਣੇ ਜ਼ਮਾਨੇ 'ਚ ਅਸੀਂ ਕਹਿੰਦੇ ਸੀ ਪੂਰਾ ਮੋਤੀਆ ਪਕਾ ਕੇ ਆਓ, ਹੁਣ ਨੋ ਲੋਂਗਰ, ਉਹ ਨਹੀਂ ਹੈ।
ਹੂੰ ਹੁਣ ਲੋੜ ਨਹੀਂ ਹੈ।
ਹਾਂਜੀ,
ਤੇ ਸਾਡੇ ਦਰਸ਼ਕਾਂ ਨੂੰ ਅਖੀਰ ਦੇ ਵਿੱਚ ਜਿਹੜੇ ਤੁਹਾਨੂੰ ਸੁਣ ਰਹੇ ਨੇ, ਤੁਸੀਂ ਉਹਨਾਂ ਨੂੰ ਕੀ ਕੋਈ ਸਲਾਹ ਦਿਓਗੇ ਕਿ ਜਿਹੜੀ ਅੱਖਾਂ ਦੀ ਨਜ਼ਰ ਹੈ ਉਹ ਸਾਡੇ ਲਈ ਕਿੰਨੀ ਕੁ ਕੀਮਤੀ ਹੈ ਤੇ ਇਸ ਨੂੰ ਅਸੀਂ ਸੰਭਾਲ ਕੇ ਕਿੱਦਾਂ ਰੱਖਣਾ ਹੈ ਤਾਂ ਜੋ ਸਾਰੀ ਜ਼ਿੰਦਗੀ ਸਾਡੀ ਨਜ਼ਰ ਤੇਜ਼ ਤਰਾਰ ਰਹੇ?
ਇਹ ਬਹੁਤ ਹੀ ਅੱਛਾ ਕੁਐਸਚਨ ਹੈ ਅਮਨ ਜੀ। ਕਹਿੰਦੇ ਹੈ ਨਾ that eyes are the windows of your soul, right? So that's a beautiful thing. ਜੇ ਅੱਖ ਹੈ ਤਾਂ ਨਜ਼ਰ ਹੈ ਤਾਂ ਸਭ ਕੁਝ ਤੁਸੀਂ, you see the beautiful world. ਇਹਦੇ 'ਚ ਜਿੱਦਾਂ ਮੈਂ ਪਹਿਲਾਂ ਵੀ ਦੱਸਿਆ ਕਿ ਰੂਟੀਨ ਚੈੱਕਅਪਸ, ਛੇ ਮਹੀਨੇ ਤੇ ਫਰਸਟ ਚੈੱਕਅਪ, then ਬੱਚਿਆਂ 'ਚ ਚੈੱਕਅਪ, ਸਕੂਲ ਗੋਇੰਗ ਏਜ 'ਚ ਸਿਕਸ ਟੂ ਏਟੀਨ ਇਅਰਸ 'ਚ ਟੂ ਈਅਰਲੀ, ਫਿਰ depending on needs two yearly or one yearly.
ਜੀ
Routine checkup is the key.
ਜੀ
ਜੇ ਕੁਝ ਸਾਇਲੈਂਟ ਡਿਜ਼ੀਜ਼ਸ ਹੁੰਦੇ ਆ ਜਿੱਦਾਂ ਗਲੋਕੋਮਾ ਵਗੈਰਾ, ਉਹ ਪਕੜੇ ਜਾਂਦੇ ਆ, ਜਲ ਜਲਦੀ ਅਸੀਂ ਡਾਇਗਨੋਸ ਕਰ ਦਿੰਦੇ ਆ। ਦੂਜੀ ਚੀਜ਼ ਹੈ ਕੁਝ ਸਰੀਰਕ ਡਿਜ਼ੀਜ਼ਸ ਵੀ ਹੈਗੇ, ਕੁਝ ਇਨਫਲੇਮੇਸ਼ਨਸ ਜਿੱਦਾਂ ਰਿਊਮੇਟੋਇਡ ਆਰਥਰਾਈਟਸ, ਉਹ ਅੱਖਾਂ ਤੇ ਇਫੈਕਟ ਕਰ ਸਕਦੀ ਹੈ। ਸ਼ੂਗਰ ਇੱਕ ਬਹੁਤ ਹੀ ਇੰਡੀਆ 'ਚ ਇੰਨੀ ਪ੍ਰੈਵਲੈਂਟ ਬਿਮਾਰੀ ਹੈ। ਅੱਖਾਂ 'ਚ ਅਸੀਂ ਅੰਦਰ ਦੇਖ ਸਕਦੇ ਹਾਂ ਰੈਟੀਨਾ 'ਚ ਕਿ ਸ਼ੂਗਰ ਦਾ ਕਿੰਨਾ ਨੁਕਸਾਨ ਹੋ ਗਿਆ ਹੈ, ਤੇ ਇਹ ਲਾਈਟਲੀ ਨਹੀਂ ਲੈਣਾ। ਹਰ ਡਾਇਬੈਟਿਕ ਪੇਸ਼ੈਂਟ ਨੂੰ, ਬਲੱਡ ਪ੍ਰੈਸ਼ਰ ਦੇ ਪੇਸ਼ੈਂਟ ਨੂੰ, ਕਿਸੇ ਨੂੰ ਇਨਫਲੇਮੇਟਰੀ ਡਿਜ਼ੀਜ਼ਸ ਹੈਗੀਆਂ, ਟਿਊਬਰਕਲੋਸਿਸ ਹੈਗੀ, ਰਿਊਮੇਟੋਇਡ ਹੈ, ਸਭ ਨੂੰ ਅੱਖਾਂ ਦਾ ਚੈੱਕਅਪ ਕਰਾਉਣਾ ਚਾਹੀਦਾ ਹੈਗਾ ਤੇ routine checkup and a regular visit to the doctor is the key.
ਜੀ ਜੀ ਤੁਸੀਂ ਮੋਨਿਕਾ ਜੀ ਆਏ, ਕੀਮਤੀ ਸਮਾਂ ਕੱਢਿਆ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
Thank you ਜੀ, thank you.
ਜੀ ਜੀ, thank you.
Thank you for having me here.
Doctor Monika, ਜਿਨ੍ਹਾਂ ਨੇ ਬਹੁਤ ਸੋਹਣੀਆਂ ਖੂਬਸੂਰਤ ਗੱਲਾਂ ਦੱਸੀਆਂ ਨੇ, ਨਾਲੇ ਦੁਨੀਆ ਕਹਿੰਦੇ ਨੇ ਬਹੁਤ ਖੂਬਸੂਰਤ ਹੈਗੀ ਹੈ ਤੇ ਇਸ ਖੂਬਸੂਰਤ ਦੁਨੀਆ ਨੂੰ ਜੇ ਅਸੀਂ ਦੇਖਣਾ ਹੈ ਤੇ ਸਾਨੂੰ ਆਪਣੀ ਨਜ਼ਰ ਦਾ, ਅੱਖਾਂ ਦਾ ਖਿਆਲ ਜਿਹੜਾ ਉਹ ਜ਼ਰੂਰ ਰੱਖਣਾ ਚਾਹੀਦਾ। ਉਮੀਦ ਕਰਦੇ ਹਾਂ ਕਿ ਹੁਣ ਤੁਸੀਂ ਅੱਖਾਂ ਦੀ ਨਜ਼ਰਾਂ ਨੂੰ ਲੈ ਕੇ ਥੋੜ੍ਹਾ ਜਿਹਾ ਗੰਭੀਰ ਜ਼ਰੂਰ ਹੋਵੋਗੇ, ਹਲਕੇ ਦੇ ਵਿੱਚ ਤੁਸੀਂ ਨਾ ਲਿਓ, ਕਿਉਂਕਿ ਕਈ ਵਾਰ ਛੋਟੇ ਬੱਚਿਆਂ ਨੂੰ ਵੀ ਕਈ ਵਾਰ ਪ੍ਰੋਬਲਮਸ ਆ ਜਾਂਦੀਆਂ ਨੇ। ਤਾਂ ਜਿਹੜੀਆਂ ਗੱਲਾਂ ਇਹਨਾਂ ਨੇ ਦੱਸੀਆਂ ਨੇ ਉਸ ਉੱਤੇ ਆਪਾਂ ਪਹਿਰਾ ਦੇਵਾਂਗੇ ਤੇ ਅਸੀਂ ਆਪਣੀਆਂ ਅੱਖਾਂ ਦੀ ਸੰਭਾਲ ਕਰਾਂਗੇ। ਹੁਣ ਮੈਨੂੰ ਅਮਨ ਮੋਹਨ ਮੋਜਾਲ ਨੂੰ ਦਿਓ ਇਜਾਜ਼ਤ, ਤੁਸੀਂ ਦੇਖਦੇ ਰਹੋ Rozana Spokesman। ਸਤਿ ਸ਼੍ਰੀ ਅਕਾਲ।